Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਵਾਕਾਂ ਵਿੱਚ ਵਰਤੋਂ ਕਰਾਂਗੇ ਪੱਪੇ ਦੇ, ਠੀਕ ਹੈ? Now let's start. Number first ਹੈ ਪੈਲਾਂ ਪਾਉਣੀਆਂ, ਬਹੁਤ ਖੁਸ਼ ਹੋਣਾ। ਜਦੋਂ ਨੀਨਾ ਦੇ ਵੱਡੇ ਮੁੰਡੇ ਨੂੰ ਸ਼ਗਨ ਪਿਆ ਤਾਂ ਉਹ ਪੈਲਾਂ ਪਾ ਰਹੀ ਸੀ, ਯਾਨੀ ਕਿ ਉਹ ਬਹੁਤ ਹੀ ਜ਼ਿਆਦਾ ਖੁਸ਼ ਸੀ। ਪੱਲੇ ਬੰਨ੍ਹਣਾ, ਯਾਦ ਰੱਖਣਾ। ਮੇਰੀ ਗੱਲ ਪੱਲੇ ਬੰਨ੍ਹ ਲੈ, ਇਸ ਬੁਰੇ ਮੁੰਡੇ ਦੀ ਸੰਗਤ ਤੈਨੂੰ ਲੈ ਡੁੱਬੇਗੀ। ਪੁਸ਼ਾਕ, ਪਹਿਰਾਵਾ। ਹਰ ਇਲਾਕੇ ਦੇ ਲੋਕਾਂ ਦੀ ਪੁਸ਼ਾਕ ਵੱਖਰੀ ਹੁੰਦੀ ਹੈ, ਯਾਨੀ ਕਿ ਵੱਖਰੇ ਵੱਖਰਾ ਪਹਿਰਾਵਾ ਹੁੰਦਾ, ਠੀਕ ਹੈ। ਪੱਬ, ਪੈਰ। ਉਸ ਦਾ ਨੱਚਦਿਆਂ ਪੱਬ ਧਰਤੀ ਉੱਤੇ ਨਹੀਂ ਲੱਗਦਾ। ਪ੍ਰਭਾਤ, ਸਵੇਰ। ਪ੍ਰਭਾਤ ਵੇਲੇ ਪੂਰਬ ਵੱਲ ਸੂਰਜ ਦੀ ਟਿੱਕੀ ਨਿਕਲਦੀ ਹੈ। ਟਿੱਕੀ ਮਤਲਬ ਕਿ ਸੂਰਜ ਗੋਲ ਹੈ ਨਾ, ਤਾਂ ਉਹਨੂੰ ਪੰਜਾਬੀ 'ਚ ਟਿੱਕੀ ਕਹਿੰਦੇ, ਠੀਕ ਹੈ। ਪੀਲ ਭਾਵੇਂ ਖੰਭ। ਬਰਾਂਡਾ ਦੋ ਪੀਲ ਪਾਵਿਆਂ ਉੱਤੇ ਟਿਕਿਆ ਹੋਇਆ ਸੀ, ਯਾਨੀ ਕਿ ਦੋ ਖੰਭਿਆਂ ਉੱਤੇ। ਪਰਬ, ਦਿਨ। ਅੱਜ ਦੀਵਾਲੀ ਦਾ ਪਰਵ ਹੈ। ਪ੍ਰਤੀਕ, ਚਿੰਨ੍ਹ। ਬੁੱਲ੍ਹੇ ਸ਼ਾਹ ਦੀ ਇਸ ਕਾਫੀ ਵਿੱਚ ਚਰਖਾ ਮਨੁੱਖੀ ਸਰੀਰ ਦਾ ਪ੍ਰਤੀਕ ਹੈ। ਪ੍ਰੇਰਨਾ, ਸੇਧ। ਕਈ ਕਹਾਣੀਆਂ ਬੜੀ ਸਿੱਖਿਆਦਾਇਕ ਤੇ ਪ੍ਰੇਰਨਾ ਭਰਪੂਰ ਹੁੰਦੀਆਂ ਹਨ। ਨੰਬਰ 10 ਹੈ ਪਨ ਡੁੱਬੀ, ਪਾਣੀ ਦੇ ਅੰਦਰ ਚੱਲਣ ਵਾਲੀ ਕਿਸ਼ਤੀ। ਪਨ ਡੁੱਬੀ ਪਾਣੀ ਦੇ ਅੰਦਰ ਅੰਦਰ ਹੀ ਚਲਦੀ ਰਹਿੰਦੀ ਹੈ। 11th number ਪ੍ਰਚਲਿਤ, ਮਸ਼ਹੂਰ, ਪ੍ਰਸਿੱਧ ਜਾਂ ਜਾਰੀ। ਕਬੱਡੀ ਦੀ ਖੇਡ ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚ ਕਿਸਮਾਂ ਪ੍ਰਚਲਿਤ ਰਹੀਆਂ ਹਨ, ਜਾਂ ਇਹਨਾਂ ਦੋਨਾਂ ਵਿੱਚੋਂ ਕੋਈ ਵੀ ਲਿਖ ਸਕਦੇ ਆ। ਅੱਜ ਕੱਲ੍ਹ ਕਈ ਨਵੇਂ ਫੈਸ਼ਨ ਪ੍ਰਚਲਿਤ ਹੋ ਰਹੇ ਹਨ। ਤੁਸੀਂ ਅਰਥ ਸੇਮ ਲਿਖਣਾ, ਵਾਕ ਆਪਣੇ ਵੱਲੋਂ ਵੀ ਤੁਸੀਂ ਬਣਾ ਸਕਦੇ ਹੋ, ਠੀਕ ਹੈ। ਨੈਕਸਟ ਵਾਲਾ ਨੰਬਰ ਪ੍ਰਦੂਸ਼ਣ, ਵਾਤਾਵਰਨ ਨੂੰ ਦੂਸ਼ਿਤ ਹੋਣਾ। ਵਾਤਾਵਰਨ ਦਾ ਪ੍ਰਦੂਸ਼ਣ ਵਾਤਾਵਰਨ ਵਰਤਮਾਨ ਯੁੱਗ ਦੀ ਸਭ ਤੋਂ ਗੰਭੀਰ ਸਮੱਸਿਆ ਹੈ, ਯਾਨੀ ਕਿ ਅੱਜ ਦੇ ਟਾਈਮ ਦੀ ਸਭ ਤੋਂ ਵੱਡੀ ਸਮੱਸਿਆ ਕਿਹੜੀ ਹੈ? ਪ੍ਰਦੂਸ਼ਣ। ਪਛਤਾਵਾ, ਦੁਖੀ ਹੋਣਾ ਜਾਂ ਅਫਸੋਸ ਹੋਣਾ। ਸੁਨੀਲ ਨੇ ਆਪਣੀ ਗਲਤੀ ਤੇ ਬਹੁਤ ਪਛਤਾਵਾ ਹੋਇਆ। ਸੁਨੀਲ ਨੂੰ ਆਪਣੀ ਗਲਤੀ ਤੇ ਬਹੁਤ ਜ਼ਿਆਦਾ ਪਛਤਾਵਾ ਹੋਇਆ, ਯਾਨੀ ਕਿ ਉਹ ਦੁਖੀ ਹੋਇਆ ਹੁਣ। ਪਰਿਵਰਤਨ, ਤਬਦੀਲੀ। ਰੁੱਖ ਪਰਿਵਰਤਨ ਨਾਲ ਮੌਸਮ ਵਿੱਚ ਵੀ ਫਰਕ ਪੈ ਗਿਆ। ਨੰਬਰ 15 ਪਹਿਰਾਵਾ, ਪਹਿਨਣ ਵਾਲੇ ਕੱਪੜੇ। ਮੀਆਂ ਮੀਰ ਦਾ ਪਹਿਰਾਵਾ ਬਹੁਤ ਸਾਦਾ ਹੁੰਦਾ ਸੀ। ਪ੍ਰਭਾਵਿਤ, ਅਸਰ ਹੇਠ ਆਇਆ ਹੋਇਆ। ਮੈਂ ਕਾਰਲ ਮਾਰਕਸ ਦੀ ਫਿਲੋਸਫੀ ਤੋਂ ਬਹੁਤ ਪ੍ਰਭਾਵਿਤ ਹੋਇਆ। ਕਾਰਲ ਮਾਰਕਸ ਇੱਕ ਰਾਈਟਰ ਹੈ, ਠੀਕ ਹੈ। ਨੈਕਸਟ ਨੰਬਰ 17 ਪ੍ਰਭਾਵਸ਼ਾਲੀ, ਅਸਰ ਭਰਿਆ। ਸਭਾ ਵਿੱਚ ਦਿੱਤਾ ਉਸ ਦਾ ਭਾਸ਼ਣ ਬੜਾ ਪ੍ਰਭਾਵਸ਼ਾਲੀ ਸੀ, ਠੀਕ ਹੈ। ਐਸੀ ਕਾਪੀ ਤੇ ਨੋਟ ਕਰਨਾ ਪੱਪੇ ਦੇ, ਠੀਕ ਹੈ। ਨੈਕਸਟ ਹੁਣ ਅਸੀਂ ਉਸ ਤੋਂ ਬਾਅਦ ਕੰਟੀਨਿਊ ਮੰਮੇ ਦੇ ਕਰਾਂਗੇ, ਠੀਕ ਹੈ।